ਭਾਰਤ ਦੇ ਵਿੱਚ ਇਨ੍ਹੀਂ ਦਿਨੀਂ ਹਵਾਈ ਸਫ਼ਰ ਬੇਹੱਦ ਚਰਚਾਵਾਂ ਦੇ ਵਿੱਚ ਹੈ। ਆਏ ਦਿਨ ਹਵਾਈ ਫਲਾਈਟਾਂ ਕੈਂਸਲ ਕੀਤੀਆਂ ਜਾ ਰਹੀਆਂ ਨੇ, ਤਕਨੀਕੀ ਖਾਮੀਆਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਰੋਜ਼ਾਨਾ ਹੀ ਕਈ ਫਲਾਈਟਾਂ ਨੂੰ ਰੱਦ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਕੋਚੀ ਤੋਂ, ਜਿੱਥੇ ਦਿੱਲੀ ਜਾ ਰਹੀ ਫਲਾਈਟ ਇੰਜ ਲੱਗਿਆ ਜਿਵੇਂ ਰਨਵੇ ਤੋਂ ਤਿਲਕ ਗਈ ਹੋਵੇ, ਜਿਸ ਤੋਂ ਬਾਅਦ ਇਸ ਫਲਾਈਟ ਨੂੰ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਰਨਵੇ ਤੋਂ ਜੋ ਫਲਾਈਟ ਸੀ, ਉਸ ਨੂੰ ਪਾਰਕਿੰਗ ਦੇ ਵਿੱਚ ਲੈਂਡ ਕਰਵਾਇਆ ਗਿਆ। ਟੇਕ ਆਫ ਤੋਂ ਪਹਿਲਾਂ ਹੀ ਇਹ ਫਲਾਈਟ ਰੱਦ ਹੋ ਗਈ, ਕੈਂਸਲ ਜੋ ਸੀ ਇਸ ਨੂੰ ਕਰ ਦਿੱਤਾ ਗਿਆ। ਇਸ ਦੇ ਵਿੱਚ ਦੱਸ ਦਈਏ ਕਿ ਫਲਾਈਟ 'ਚ ਕਾਂਗਰਸ ਐਮਪੀ ਈਡੀ ਹਿਡਨ ਸਮੇਤ ਕਈ ਸੈਂਕੜੇ ਲੋਕ ਇਸ ਫਲਾਈਟ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੀ ਜਾਨ ਜੋ ਹੈ ਉਹ ਹਾਲਾਂਕਿ ਸੁਰੱਖਿਅਤ ਬਚ ਗਈ ਹੈ, ਪਰ ਜ਼ਿਕਰ ਇਹ ਖਾਸ ਇਹ ਹੈ ਕਿ ਇਹ ਤਕਨੀਕੀ ਖਾਮੀਆਂ ਲਗਾਤਾਰ ਕਿਉਂ ਸਾਹਮਣੇ ਆ ਰਹੀਆਂ ਨੇ। ਇਹ ਕਾਬਿਲੇ ਗੌਰ ਕਰਨ ਵਾਲੀ ਗੱਲ ਹੈ ਕਿ ਕਿਉਂ ਆਏ ਦਿਨੀ ਇਹ ਫਲਾਈਟਾਂ ਰੱਦ ਕੀਤੀਆਂ ਜਾ ਰਹੀਆਂ ਨੇ। ਕੋਚੀ ਤੋਂ ਜਾ ਰਹੀ ਹੈ ਦਿੱਲੀ ਫਲਾਈਟ ਵੀ ਜੋ ਸੀ ਉਹ ਟੇਕ ਆਫ ਤੋਂ ਤੁਰੰਤ ਪਹਿਲਾਂ ਰੱਦ ਕਰ ਦਿੱਤੀ ਜਾਂਦੀ ਹੈ। ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਪਹੁੰਚਿਆ, ਪਰ ਕਿਉਂ ਇਹ ਫਲਾਈਟਾਂ ਦੇ ਵਿੱਚ ਲਗਾਤਾਰ ਤਕਨੀਕੀ ਖਾਮੀਆਂ ਆ ਰਹੀਆਂ ਨੇ? ਏਅਰ ਇੰਡੀਆ ਦੀ ਫਲਾਈਟ ਸੀ ਜੋ ਕੋਚੀ ਤੋਂ ਦਿੱਲੀ ਜਾਣੀ ਸੀ, ਪਰ ਟੇਕ ਆਫ ਤੋਂ ਪਹਿਲਾਂ ਹੀ ਕੋਈ ਤਕਨੀਕੀ ਖਾਮੀ ਆਉਂਦੀ ਹੈ, ਜਿਸ ਤੋਂ ਬਾਅਦ ਪਾਇਲਟ ਦੇ ਵੱਲੋਂ ਰਨਵੇ ਤੋਂ ਫਲਾਈਟ ਨੂੰ ਜੋ ਹੈ ਉਹ ਪਾਰਕਿੰਗ ਦੇ ਵਿੱਚ ਲੈਂਡ ਕਰ ਦਿੱਤਾ ਜਾਂਦਾ ਹੈ ਤੇ ਯਾਤਰੀਆਂ ਨੂੰ ਸੁਰੱਖਿਅਤ ਜਹਾਜ਼ ਦੇ ਵਿੱਚੋਂ ਉਤਾਰਿਆ ਜਾਂਦਾ ਹੈ। ਏਅਰ ਇੰਡੀਆ ਨੇ ਇਸ ਦੇ ਉੱਤੇ ਸਫਾਈ ਦਿੰਦਿਆਂ ਕਿਹਾ ਹੈ ਕਿ ਯਾਤਰੀਆਂ ਦੀ ਸੁਰੱਖਿਆ ਉਹਨਾਂ ਦੇ ਲਈ ਹੀ ਸਭ ਤੋਂ ਪਹਿਲਾਂ ਹੈ ਤੇ ਇਸੇ ਦੇ ਲਈ ਇਹ ਫਲਾਈਟ ਨੂੰ ਰੱਦ ਕਰ ਦਿੱਤਾ ਗਿਆ ਹੈ। ਤਕਨੀਕੀ ਖਾਮੀ ਦੇ ਕਾਰਨ ਇਹ ਜੋ ਫਲਾਈਟ ਸੀ ਉਹ ਕੈਂਸਲ ਹੋ ਗਈ ਹੈ। ਈਡੀ ਹੀਡਨ, ਜੋ ਕਾਂਗਰਸ ਸਾਂਸਦ ਇਸ ਫਲਾਈਟ ਦੇ ਵਿੱਚ ਮੌਜੂਦ ਸੀ, ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਇਸ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਇੰਜ ਲਿਖਿਆ ਕਿ ਫਲਾਈਟ ਨੂੰ ਅਚਾਨਕ ਰੱਦ ਕਰ ਦਿੱਤਾ ਜਾਂਦਾ ਹੈ। ਟੇਕ ਆਫ ਤੋਂ ਪਹਿਲਾਂ ਇੰਜ ਮਹਿਸੂਸ ਹੋਇਆ ਕਿ ਜਿਵੇਂ ਜੋ ਫਲਾਈਟ ਸੀ ਉਹ ਰਨਵੇ ਤੇ ਫਿਸਲ ਗਈ ਹੋਵੇ। ਪਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਲਗਾਤਾਰ ਕਿਉਂ ਇਹ ਤਕਨੀਕੀ ਖਾਮੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂ ਰੋਜ਼ਾਨਾ ਹੀ ਆਏ ਦਿਨੀ ਇਹ ਫਲਾਈਟਾਂ ਰੱਦ ਕੀਤੀਆਂ ਜਾ ਰਹੀਆਂ ਨੇ। ਕੋਚੀ ਤੋਂ ਦਿੱਲੀ ਜਾ ਰਹੀ ਏਅਰ ਇੰਡੀਆ ਦੀ ਫਲਾਈਟ ਵੀ ਜੋ ਹੈ ਉਹ ਟੇਕ ਆਫ ਤੋਂ ਪਹਿਲਾਂ ਹੀ ਕੈਂਸਲ ਕਰ ਦਿੱਤੀ ਜਾਂਦੀ ਹੈ। ਤਕਨੀਕੀ ਖਾਮੀ ਦੱਸੀ ਜਾ ਰਹੀ ਹੈ, ਜਿਸ ਦੇ ਕਾਰਨ ਇਹ ਫਲਾਈਟ ਰੱਦ ਕੀਤੀ ਗਈ ਹੈ।